ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਅੱਜ 29 ਮਾਰਚ ਹੈ ਤੇ ਚੇਤ ਮਹੀਨੇ ਦੀ ਅਮਾਵਸਿਆ ਹੈ। ਇਸ ਦਿਨ ਸੂਰਜ ਗ੍ਰਹਿਣ ਵੀ ਲੱਗਣ ਵਾਲਾ ਹੈ। ਉਹ ਕਿਹੜੇ ਤਿੰਨ ਰਾਸ਼ੀ ਵਾਲੇ ਹਨ ਜੀ ਜਿਹੜੇ ਧਨ ਨਾਲ ਹੋ ਜਾਣਗੇ ਮਾਲਾ ਮਾਲ? ਸੋ ਮਠਿਆਈ ਵੰਡਣ ਦੇ ਲਈ ਹੋ ਜਾਓ ਤਿਆਰ, ਕਿਉਂਕਿ ਤੁਹਾਡਾ ਗੋਲਡਨ ਸਮਾਂ ਸ਼ੁਰੂ ਹੋਣ ਵਾਲਾ ਹੈ। ਤੁਹਾਡੇ ਬਾਰੇ ਬਹੁਤ ਹੀ ਵੱਡੀ ਭਵਿੱਖਬਾਣੀ ਕਰ ਦਿੱਤੀ ਗਈ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਤੇ ਬਣ ਜਾਵੇ ਤੇ ਭਗਵਾਨ ਸੂਰਜ ਦੇਵ ਦੀਆਂ ਕਿਰਨਾਂ ਤੋਂ, ਮਾੜੀਆਂ ਪ੍ਰਕਿਰਤੀਆਂ ਤੋਂ ਤੁਸੀਂ ਬਚ ਜਾਓ ਤੇ ਤੁਸੀਂ ਧਨ ਨਾਲ ਹੋ ਜਾਓ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਅੱਜ 29 ਮਾਰਚ ਨੂੰ ਸੂਰਜ ਗ੍ਰਹਿਣ ਵੀ ਲੱਗਣ ਵਾਲਾ ਹੈ ਤੇ ਤਿੰਨ ਰਾਸ਼ੀ ਵਾਲੇ ਹੋ ਜਾਣਗੇ ਜੀ ਕਰੋੜਪਤੀ, ਧਨ ਦੇ ਨਾਲ ਮਾਲਾ ਮਾਲ ਹੋ ਜਾਣਗੇ। ਉਹਨਾਂ ਦੇ ਲਈ ਬਹੁਤ ਹੀ ਵੱਡੀ ਭਵਿੱਖਬਾਣੀ ਕਰ ਦਿੱਤੀ ਗਈ ਹੈ, ਜਿਹੜੀ ਭਵਿੱਖਬਾਣੀ ਕਿ ਕਦੇ ਵੀ ਝੂਠ ਸਾਬਿਤ ਨਹੀਂ ਹੋਈ। ਕਿਹਾ ਜਾ ਰਿਹਾ ਹੈ ਕਿ ਬਹੁਤ ਸਾਲਾਂ ਦੇ ਬਾਅਦ ਇਹ ਵੱਡੀ ਭਵਿੱਖਬਾਣੀ ਤੁਹਾਡੇ ਲਈ ਕਰ ਦਿੱਤੀ ਗਈ ਹੈ ਕਿ ਕਿਸ ਸਾਲ, ਭਾਵ ਕਿ 2025 ਦੇ ਵਿੱਚ 29 ਮਾਰਚ ਨੂੰ ਪਹਿਲਾ ਸੂਰਜ ਗ੍ਰਹਿਣ ਲੱਗਣ ਜਾਵੇਗਾ ਤੇ ਜਿਸ ਦੇ ਨਾਲ ਦੋਸਤੋ ਇਹ ਸੂਰਜ ਗ੍ਰਹਿਣ ਕੋਈ ਮਾਮੂਲੀ ਤੇ ਸਧਾਰਨ ਸੂਰਜ ਗ੍ਰਹਿਣ ਨਹੀਂ ਹੋਵੇਗਾ। ਦੋਸਤੋ, 29 ਮਾਰਚ ਭਾਵ ਕਿ ਅੱਜ ਦੇ ਦਿਨ ਚੇਤ ਦੀ ਅਮਾਵਸਿਆ ਵੀ ਹੈ ਤੇ ਇਸ ਤਰੀਕ ਨੂੰ ਲੱਗਣ ਵਾਲਾ ਸੂਰਜ ਗ੍ਰਹਿਣ ਆਪਣੀ ਸ਼ਕਤੀਸ਼ਾਲੀ ਊਰਜਾ ਦੇ ਕਾਰਨ ਬੇਹੱਦ ਚਮਤਕਾਰੀ ਸੂਰਜ ਗ੍ਰਹਿਣ ਸਾਬਿਤ ਹੋਣ ਵਾਲਾ ਹੈ। ਇਸ ਦੇ ਬਾਰੇ ਤਾਂ ਤੁਸੀਂ ਬਹੁਤ ਦਿਨਾਂ ਤੋਂ ਖਬਰ ਸੁਣਦੇ ਹੀ ਰਹੇ ਹੋਵੋਗੇ। ਦੋਸਤੋ, ਇਸ ਸੂਰਜ ਗ੍ਰਹਿਣ ਦਾ ਸ਼ੁਭ ਪ੍ਰਭਾਵ 12 ਰਾਸ਼ੀਆਂ ਦੇ ਵਿੱਚੋਂ 3 ਰਾਸ਼ੀਆਂ ਦੇ ਉੱਤੇ ਪਵੇਗਾ। ਜੀ ਹਾਂ ਦੋਸਤੋ, ਪਰ ਇਹ ਰਾਸ਼ੀਆਂ ਬਣ ਜਾਣਗੀਆਂ ਕਰੋੜਪਤੀ ਤੇ ਧਨ ਦੇ ਨਾਲ ਹੋ ਜਾਣਗੀਆਂ ਜੀ ਮਾਲਾ ਮਾਲ। ਦੋਸਤੋ, ਇਸ ਵਾਰ 29 ਮਾਰਚ ਨੂੰ ਲੱਗਣ ਜਾ ਰਿਹਾ ਹੈ ਜੀ, ਭਾਵ ਕਿ ਅੱਜ ਦੇ ਦਿਨ ਵੱਡਾ ਸੂਰਜ ਗ੍ਰਹਿਣ ਤੇ ਕਈ ਰਾਸ਼ੀ ਵਾਲਿਆਂ ਦੀ ਕਿਸਮਤ ਹੀ ਪੂਰੀ ਤਰ੍ਹਾਂ ਪਲਟ ਜਾਵੇਗੀ ਅਤੇ ਇੱਕ ਵੱਡਾ ਕਰਿਸ਼ਮਾ ਸਭ ਦੇ ਸਾਹਮਣੇ ਆਉਣ ਵਾਲਾ ਹੈ। ਕਿਉਂਕਿ ਦੋਸਤੋ, ਜੇਕਰ ਇਹ ਰਾਸ਼ੀ ਵਾਲੇ ਜਾਤਕ ਜਿਹੜੇ ਹਨ ਬਹੁਤ ਹੀ ਸਮੇਂ ਤੋਂ ਆਪਣੀ ਜ਼ਿੰਦਗੀ ਦੇ ਵਿੱਚ ਕਾਫੀ ਜ਼ਿਆਦਾ ਗਰੀਬੀ, ਦੁੱਖ, ਕਸ਼ਟਾਂ ਤੇ ਤਕਲੀਫਾਂ ਦਾ ਸਾਹਮਣਾ ਕਰਦੇ ਪਏ ਸਨ, ਤਾਂ ਹੁਣ ਇਹਨਾਂ ਨੂੰ ਦੱਸ ਦਿੰਦੇ ਹਾਂ ਜੀ ਕਿ ਅੱਜ ਦੇ ਦਿਨ ਭਾਵ ਕਿ 29 ਮਾਰਚ ਨੂੰ ਸੂਰਜ ਗ੍ਰਹਿਣ ਵੀ ਲੱਗੇਗਾ ਤੇ ਨਾਲ ਦੇ ਨਾਲ ਚੇਤ ਦੀ ਅਮਾਵਸਿਆ ਵੀ ਹੈ। ਲੱਗਣ ਵਾਲੇ ਸੂਰਜ ਗ੍ਰਹਿਣ ਦੇ ਨਾਲ ਇਹਨਾਂ ਦੀ ਜ਼ਿੰਦਗੀ ਵਿੱਚ ਫੇਰ ਬਦਲਾਵ ਹੋਣੇ ਸ਼ੁਰੂ ਹੋ ਜਾਣਗੇ। ਉਹ ਬਦਲਾਵ ਇਹਨਾਂ ਦੇ ਲਈ ਚੰਗੇ ਤੇ ਸ਼ੁਭ ਸਾਬਿਤ ਹੋ ਜਾਣਗੇ। ਇਹਨਾਂ ਦੇ ਘਰ ਦੇ ਵਿੱਚ ਲੰਮੇ ਸਮੇਂ ਤੋਂ ਜਿਹੜੀ ਪੈਸੇ ਦੀ ਤੰਗੀ ਦਾ ਇਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ, ਤਾਂ ਦੋਸਤੋ ਆਉਣ ਵਾਲੇ ਸਮੇਂ ਵਿੱਚ ਇਹਨਾਂ ਨੂੰ ਵੱਡੀਆਂ ਵੱਡੀਆਂ ਸਫਲਤਾਵਾਂ ਤੇ ਵੱਡੀਆਂ ਖੁਸ਼ਖਬਰੀਆਂ ਹੱਥ ਲੱਗਣ ਵਾਲੀਆਂ ਹਨ।
ਜਿਸ ਦੇ ਨਾਲ ਇਹਨਾਂ ਦੀ ਜ਼ਿੰਦਗੀ ਵਿੱਚ ਹੁਣ ਬਹੁਤ ਹੀ ਵੱਡੇ ਉਤਰਾਵ ਚੜ੍ਹਾਵ ਆਉਣ ਵਾਲੇ ਹਨ, ਜਿਸ ਦੇ ਨਾਲ ਜ਼ਿੰਦਗੀ ਪੂਰੀ ਤਰ੍ਹਾਂ ਹੀ ਬਦਲ ਕੇ ਰਹਿ ਜਾਵੇਗੀ। ਇਹ ਖੁਦ ਹੈਰਾਨ ਹੋ ਜਾਣਗੇ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇਹ 3 ਰਾਸ਼ੀਆਂ ਦੇ ਉੱਪਰ ਧਨ ਦੀ ਵਰਖਾ ਹੋ ਜਾਵੇਗੀ, ਜਿਸ ਦੇ ਨਾਲ ਇਹਨਾਂ ਨੂੰ ਹੁਣ ਧਨਵਾਨ ਬਣਨ ਤੋਂ ਕੋਈ ਵਿਧਾਤਾ ਵੀ ਨਹੀਂ ਰੋਕ ਸਕਦਾ। ਪਰ ਦੋਸਤੋ, ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਸੂਰਜ ਗ੍ਰਹਿਣ 3 ਰਾਸ਼ੀਆਂ ਦੇ ਉੱਤੇ ਚੰਗਾ ਪ੍ਰਭਾਵ ਪਾਵੇਗਾ, ਪਰ ਇਸ ਦੇ ਉਲਟ 2 ਰਾਸ਼ੀਆਂ ਦੇ ਉੱਤੇ ਸੂਰਜ ਗ੍ਰਹਿਣ ਦਾ ਮਾੜਾ ਪ੍ਰਭਾਵ ਵੀ ਪੈਣ ਵਾਲਾ ਹੈ। ਸੋ ਇਹ ਸਾਰੀ ਹੀ ਜਾਣਕਾਰੀ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਤੋਂ ਮਿਲ ਜਾਵੇਗੀ। ਇਸ ਲਈ ਤੁਸੀਂ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ, ਪੂਰਾ ਅੰਤ ਤੱਕ ਧਿਆਨ ਨਾਲ ਸੁਣਨਾ ਹੈ, ਕਿਉਂਕਿ ਹੋ ਸਕਦਾ ਹੈ ਤੁਹਾਡੀ ਵੀ ਰਾਸ਼ੀ ਇਹਨਾਂ ਖੁਸ਼ਨਸੀਬ ਰਾਸ਼ੀਆਂ ਦੇ ਵਿੱਚੋਂ ਇੱਕ ਬਣ ਜਾਵੇ। 3 ਅਤੇ 2 ਰਾਸ਼ੀਆਂ ਦੇ ਵਿੱਚ ਤੁਹਾਡੀ ਵੀ ਰਾਸ਼ੀ ਸ਼ਾਮਿਲ ਹੋ ਜਾਵੇ, ਜਿਨ੍ਹਾਂ ਦੀ ਕਿਸਮਤ ਗਰੀਬੀ ਤੋਂ ਅਮੀਰੀ ਵਿੱਚ ਬਦਲਣ ਵਾਲੀ ਹੈ, ਜਾਂ ਫਿਰ 2 ਰਾਸ਼ੀ ਵਾਲੇ ਜਾਤਕਾਂ ਨੂੰ ਸੰਕਟ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਹ ਸਾਰੀ ਹੀ ਜਾਣਕਾਰੀ ਹਾਸਲ ਕਰਨ ਦੇ ਲਈ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਅਤੇ ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਦੋਸਤੋ, ਕਿਹਾ ਜਾ ਰਿਹਾ ਹੈ ਜੀ ਕਿ ਇਸ ਸੂਰਜ ਗ੍ਰਹਿਣ ਦਾ ਜਿਹੜਾ ਸਮਾਂ ਹੈ ਜੀ, ਉਹ 2:12 ਤੋਂ ਸ਼ੁਰੂ ਹੋ ਜਾਵੇਗਾ ਤੇ ਸ਼ਾਮ 6 ਵਜੇ ਤੱਕ ਰਹਿਣ ਵਾਲਾ ਹੈ। ਭਾਵ ਕਿ ਤੁਹਾਨੂੰ ਦੱਸ ਦਈਏ ਕਿ ਇਸ ਸੂਰਜ ਗ੍ਰਹਿਣ ਦਾ ਲਗਭਗ ਸਮਾਂ 4 ਘੰਟੇ ਦਾ ਰਹੇਗਾ, ਜਿਸ ਦੇ ਨਾਲ ਇਸ ਦਾ ਪ੍ਰਭਾਵ ਜਿਹੜਾ ਹੈ ਬਹੁਤ ਹੀ ਲੋਕਾਂ ਤੇ ਪੈਣ ਵਾਲਾ ਹੈ। 12 ਰਾਸ਼ੀਆਂ ਦੇ ਉੱਪਰ ਹੀ ਇਸ ਦਾ ਪ੍ਰਭਾਵ ਜ਼ਰੂਰ ਪੈਂਦਾ ਹੈ, ਕਿਉਂਕਿ ਇਹ ਇੱਕ ਖਗੋਲੀ ਘਟਨਾ ਹੁੰਦੀ ਹੈ। ਜਦੋਂ ਧਰਤੀ ਤੇ ਸੂਰਜ ਦੇ ਵਿਚਕਾਰ ਚੰਦਰਮਾ ਆ ਜਾਂਦਾ ਹੈ ਤਾਂ ਉਸ ਵੇਲੇ ਸੂਰਜ ਗ੍ਰਹਿਣ ਲੱਗ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਕਿਸੇ ਨਾ ਕਿਸੇ ਦੇ ਉੱਪਰ ਇਸ ਦਾ ਪ੍ਰਭਾਵ ਚੰਗਾ ਪੈਂਦਾ ਹੈ ਤੇ ਕਿਸੇ ਤੇ ਮਾੜਾ ਪੈਂਦਾ ਹੈ। ਇਸ ਲਈ ਇਸ ਦੀਆਂ ਮਾੜੀਆਂ ਪ੍ਰਕਿਰਣਾਂ ਤੋਂ ਬਚਣ ਦੇ ਲਈ ਤੁਸੀਂ ਕਮੈਂਟ ਬਾਕਸ ਦੇ ਵਿੱਚ ਜੈ ਭਗਵਾਨ ਸੂਰਜ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਕਿਹਾ ਜਾ ਰਿਹਾ ਹੈ ਕਿ ਇਹ ਸੂਰਜ ਗ੍ਰਹਿਣ ਜਿਹੜਾ ਹੈ ਇਹ ਬਹੁਤ ਹੀ ਕੁਝ ਹੋਰ ਹੀ ਦੇਸ਼ਾਂ ਵਿੱਚ ਲੱਗਣ ਵਾਲਾ ਹੈ, ਆਪਣੇ ਭਾਰਤ ਵਿੱਚ ਨਹੀਂ ਲੱਗੇਗਾ। ਇਸ ਲਈ ਤੁਹਾਨੂੰ ਡਰਨ ਦੀ ਬਿਲਕੁਲ ਵੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਦੱਸ ਰਹੇ ਹਨ ਕਿ ਇਸ ਦਾ ਪ੍ਰਭਾਵ ਕੈਨੇਡਾ ਵਿੱਚ ਵੀ ਦੇਖਣ ਨੂੰ ਮਿਲੇਗਾ ਤੇ ਅਰਜਨਟੀਨਾ ਤੇ ਹੋਰ ਵੀ ਕਈ ਪ੍ਰਦੇਸ਼ਾਂ ਵਿੱਚ ਤੁਹਾਨੂੰ ਇਸ ਦਾ ਪ੍ਰਭਾਵ ਵੇਖਣ ਨੂੰ ਮਿਲ ਸਕਦਾ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਜੇਕਰ ਵੀ ਤੁਹਾਡਾ ਵੀ ਕੋਈ ਰਿਸ਼ਤੇਦਾਰ, ਭੈਣ ਭਰਾ ਇਸ ਮੁਲਕ ਦੇ ਵਿੱਚ ਰਹਿੰਦੇ ਹਨ ਜਾਂ ਕੋਈ ਰਿਸ਼ਤੇਦਾਰ ਹੈ, ਤੁਸੀਂ ਇਸ ਵੀਡੀਓ ਨੂੰ ਉਸ ਦੇ ਨਾਲ ਸਾਂਝਿਆਂ ਕਰ ਸਕਦੇ ਹੋ। ਸੂਰਜ ਗ੍ਰਹਿਣ ਤੋਂ ਪਹਿਲਾਂ ਦਾ ਜਿਹੜਾ ਸੂਤਕ ਕਾਲ ਦਾ ਸਮਾਂ ਹੁੰਦਾ ਹੈ, 8 ਘੰਟੇ ਪਹਿਲਾਂ ਹੀ ਸ਼ੁਰੂ ਹੋ ਜਾਂਦਾ ਹੈ। ਇਸ ਲਈ ਜਿਹੜੀਆਂ ਗਰਭਵਤੀ ਮਹਿਲਾਵਾਂ ਹਨ, ਉਹਨਾਂ ਨੂੰ ਆਪਣਾ ਖਾਸ ਧਿਆਨ ਰੱਖਣਾ ਚਾਹੀਦਾ ਹੈ।
ਇਸ ਸਮੇਂ ਉਹ ਸੂਈ, ਕੈਂਚੀ ਵਗੈਰਾ ਤੋਂ ਦੂਰ ਹੀ ਰਹਿਣ, ਭਾਵ ਕਿ ਰਸੋਈ ਤੋਂ ਹੀ ਦੂਰ ਰਹਿਣਗੀਆਂ ਤਾਂ ਚੰਗਾ ਹੋਵੇਗਾ। ਇਸ ਸੂਰਜ ਗ੍ਰਹਿਣ ਦੇ ਸਮੇਂ ਨਾ ਤਾਂ ਉਹਨਾਂ ਨੂੰ ਭੋਜਨ ਗ੍ਰਹਿਣ ਕਰਨਾ ਚਾਹੀਦਾ, ਭਾਵ ਕਿ ਖਾਣਾ ਨਹੀਂ ਚਾਹੀਦਾ, ਤੇ ਨਾ ਹੀ ਉਹਨਾਂ ਨੂੰ ਕੋਈ ਕੱਪੜਾ ਵਗੈਰਾ ਕੱਟਣਾ ਚਾਹੀਦਾ ਹੈ। ਇਸ ਸਮੇਂ ਉਹ ਜੇਕਰ ਸੈਰ ਕਰਦੀਆਂ ਹੋਈਆਂ ਰਹਿਣਗੀਆਂ ਤਾਂ ਵਧੀਆ ਰਹਿਣਗੀਆਂ। ਇਸ ਸਮੇਂ ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਰੈਸਟ ਵੀ ਬਿਲਕੁਲ ਨਹੀਂ ਕਰਨੀ ਚਾਹੀਦੀ ਤੇ ਇਸ ਦੇ ਨਾਲ ਉਹਨਾਂ ਦੇ ਬੱਚੇ ਤੇ ਮਾੜਾ ਪ੍ਰਭਾਵ ਪੈ ਜਾਂਦਾ ਹੈ। ਸੋ ਦੋਸਤੋ, ਸਭ ਤੋਂ ਪਹਿਲੀ ਖੁਸ਼ਨਸੀਬ ਰਾਸ਼ੀ ਹੈ ਜੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਅੱਜ ਅਸੀਂ ਤੁਹਾਡੇ ਬਾਰੇ ਸਭ ਤੋਂ ਪਹਿਲਾਂ ਗੱਲ ਕਰ ਰਹੇ ਹਾਂ। ਉਹ ਰਾਸ਼ੀ ਹੈ ਜੋ ਇਸ ਵਾਰ 29 ਮਾਰਚ ਭਾਵ ਕਿ ਅੱਜ ਦੇ ਦਿਨ ਚੇਤ ਅਮਾਵਸਿਆ ਵਾਲੇ ਦਿਨ ਸੂਰਜ ਗ੍ਰਹਿਣ ਵਾਲੇ ਦਿਨ ਵੀ ਕਰੋੜਪਤੀ ਹੋ ਜਾਵੇਗੀ, ਧਨ ਦੇ ਨਾਲ ਮਾਲਾ ਮਾਲ ਹੋਣ ਵਾਲੀ ਹੈ। ਜੀ ਹਾਂ ਦੋਸਤੋ, ਇਸ ਰਾਸ਼ੀ ਵਾਲੇ ਜਾਤਕਾਂ ਦੇ ਲਈ ਅੱਜ 29 ਮਾਰਚ ਨੂੰ ਲੱਗਣ ਵਾਲਾ ਸੂਰਜ ਗ੍ਰਹਿਣ ਇਹਨਾਂ ਦੇ ਲਈ ਸ਼ੁਭ ਸਾਬਿਤ ਹੋ ਜਾਵੇਗਾ, ਇਹਨਾਂ ਦੀ ਕਿਸਮਤ ਨੂੰ ਬਦਲ ਕੇ ਰੱਖ ਦੇਵੇਗਾ। ਕਿਉਂਕਿ ਦੋਸਤੋ, 12 ਸਾਲਾਂ ਦੇ ਬਾਅਦ ਸੂਰਜ ਗ੍ਰਹਿਣ ਦਾ ਚੰਗਾ ਪ੍ਰਭਾਵ ਇਸ ਰਾਸ਼ੀ ਨੂੰ ਵੇਖਣ ਨੂੰ ਮਿਲ ਸਕਦਾ ਹੈ, ਜਿਸ ਦੇ ਨਾਲ ਇਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਹੀ ਵਧੀਆ ਸਮਾਂ ਸ਼ੁਰੂ ਹੋ ਜਾਵੇਗਾ। ਜੇਕਰ ਇਹ ਲੰਮੇ ਸਮੇਂ ਤੋਂ ਬਹੁਤ ਹੀ ਵੱਡੇ ਸੁਪਨੇ ਆਪਣੀ ਜ਼ਿੰਦਗੀ ਦੇ ਪ੍ਰਤੀ, ਆਪਣੇ ਕੈਰੀਅਰ ਦੇ ਪ੍ਰਤੀ ਸਜਾ ਕੇ ਬੈਠੇ ਸਨ, ਜੋ ਕਿ ਅਜੇ ਤੱਕ ਪੂਰੇ ਨਹੀਂ ਸਨ ਹੋਏ, ਤਾਂ ਆਉਣ ਵਾਲੀ ਭਾਵ ਕਿ ਅੱਜ ਦੇ ਦਿਨ ਸੂਰਜ ਗ੍ਰਹਿਣ ਦੇ ਮੌਕੇ ਤੁਹਾਡੇ ਲਈ ਬਹੁਤ ਹੀ ਸਮਾਂ ਸ਼ੁਭ ਸਾਬਿਤ ਹੋ ਜਾਵੇਗਾ, ਜਿਸ ਵਿੱਚ ਤੁਹਾਡੇ ਬਚਪਨ ਦੇ ਸੁਪਨੇ ਵੀ ਹੁਣ ਪੂਰੇ ਹੋ ਜਾਣਗੇ। ਕਿਉਂਕਿ ਦੋਸਤੋ, 121 ਸਾਲਾਂ ਦੇ ਬਾਅਦ ਸੂਰਜ ਦੇਵ ਅਤੇ ਸ਼ਨੀ ਦੇਵ ਦਾ ਪ੍ਰਭਾਵ ਤੁਹਾਡੀ ਰਾਸ਼ੀ ਉੱਤੇ ਪੈਣ ਜਾ ਰਿਹਾ ਹੈ, ਜਿਸ ਦਾ ਪ੍ਰਭਾਵ ਪੈਣ ਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਕਾਫੀ ਜ਼ਿਆਦਾ ਉਤਰਾਅ ਚੜ੍ਹਾਅ ਆਉਣਗੇ, ਜਿਹੜੇ ਕਿ ਤੁਹਾਡੇ ਲਈ ਸ਼ੁਭ ਸਾਬਿਤ ਹੋ ਜਾਣਗੇ। ਤੁਹਾਡੀ ਜ਼ਿੰਦਗੀ ਵਿੱਚ ਡਬਲ ਫੇਰ ਦੇ ਨਾਲ ਕਿਸਮਤ ਬਦਲ ਜਾਵੇਗੀ। ਦੋਸਤੋ, ਜੇਕਰ ਤੁਹਾਡਾ ਲੜਕਾ ਜਾਂ ਲੜਕੀ ਕਾਫੀ ਸਮੇਂ ਤੋਂ ਸਰਕਾਰੀ ਨੌਕਰੀ ਦੀ ਭਾਲ ਕਰ ਰਹੇ ਸਨ, ਤਾਂ ਅੱਜ ਦੇ ਦਿਨ ਇਹਨਾਂ ਦੇ ਲਈ ਸਮਾਂ ਬੜਾ ਹੀ ਸ਼ੁਭ ਸਾਬਿਤ ਹੋ ਜਾਵੇਗਾ। ਇਹਨਾਂ ਨੂੰ ਸਰਕਾਰੀ ਜਾਂ ਪ੍ਰਾਈਵੇਟ ਬੈਂਕ ਦੇ ਵਿੱਚ ਵੀ ਮੈਨੇਜਰ ਦੀ ਨੌਕਰੀ ਪ੍ਰਾਪਤ ਹੋ ਸਕਦੀ ਹੈ। ਇਸ ਤੋਂ ਇਲਾਵਾ ਦੋਸਤੋ, ਤੁਹਾਨੂੰ ਦੱਸ ਦਈਏ ਕਿ ਤੁਹਾਡੇ ਘਰ ਦੇ ਵਿੱਚੋਂ ਜਿਹੜੀ ਵੀ ਨਕਾਰਾਤਮਕ ਊਰਜਾ ਸੀ, ਉਸ ਦਾ ਹੁਣ ਅੰਤ ਹੋ ਜਾਵੇਗਾ, ਜਿਸ ਦੇ ਕਾਰਨ ਤੁਹਾਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤੁਹਾਡੇ ਘਰ ਦਾ ਕੋਈ ਨਾ ਕੋਈ ਮੈਂਬਰ ਬਿਸਤਰ ਤੇ ਲੇਟਿਆ ਰਹਿੰਦਾ ਸੀ, ਭਾਵ ਕਿ ਬਿਮਾਰ ਹੋ ਜਾਂਦਾ ਸੀ। ਪਰ ਹੁਣ ਨਕਾਰਾਤਮਕ ਊਰਜਾ ਸਮਾਪਤ ਹੋ ਜਾਵੇਗੀ ਤੇ ਸਕਾਰਾਤਮਕ ਊਰਜਾ ਦਾ ਪ੍ਰਭਾਵ ਤੁਹਾਡੇ ਘਰ ਵਿੱਚ ਵੇਖਣ ਨੂੰ ਮਿਲੇਗਾ, ਭਾਵ ਕਿ ਤੁਹਾਡੀਆਂ ਪਰੇਸ਼ਾਨੀਆਂ ਦਾ ਹੁਣ ਅੰਤ ਹੋ ਜਾਵੇਗਾ, ਜਿਸ ਨਾਲ ਤੁਹਾਡੇ ਪਰਿਵਾਰਕ ਮੈਂਬਰਾਂ ਦੀ ਸਿਹਤ ਵਿੱਚ ਕਾਫੀ ਜ਼ਿਆਦਾ ਸੁਧਾਰ ਆਵੇਗਾ। ਦੁੱਖ, ਕਸ਼ਟ, ਕਲੇਸ਼ ਹਮੇਸ਼ਾ ਹਮੇਸ਼ਾ ਲਈ ਖਤਮ ਹੋ ਜਾਣਗੇ।
ਸੋ ਦੋਸਤੋ, ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਜਿਹੜੀ ਇਸ ਮੌਕੇ ਤੇ ਧਨਵਾਨ ਬਣ ਜਾਵੇਗੀ, ਉਹ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਸ ਵਾਰ ਅੱਜ ਦੇ ਦਿਨ 29 ਮਾਰਚ ਅਮਾਵਸਿਆ ਦੇ ਦਿਨ ਸੂਰਜ ਗ੍ਰਹਿਣ ਦੇ ਮੌਕੇ ਵੀ ਇਹ ਰਾਸ਼ੀ ਕਰੋੜਪਤੀ ਹੋ ਜਾਵੇਗੀ, ਜਿਸ ਦਾ ਸ਼ੁਭ ਪ੍ਰਭਾਵ ਇਸ ਰਾਸ਼ੀ ਤੇ ਵੇਖਣ ਨੂੰ ਮਿਲ ਸਕਦਾ ਹੈ।
ਅੱਜ ਦੇ ਦਿਨ ਅਮਾਵਸਿਆ ਦੇ ਦਿਨ ਗ੍ਰਹਿਣ ਦੇ ਮੌਕੇ ਇਹ ਰਾਸ਼ੀ ਹੋ ਜਾਵੇਗੀ, ਮਿਲ ਸਕਦਾ ਹੈ।
ਜੀ ਹਾਂ ਦੋਸਤੋ, ਜੇਕਰ ਇਹਨਾਂ ਦੇ ਘਰ ਵਿੱਚ ਕਾਫੀ ਸਮੇਂ ਤੋਂ ਬਿਮਾਰੀ ਚੱਲ ਰਹੀ ਸੀ, ਬਿਮਾਰੀ ਘਰ ਤੋਂ ਦੂਰ ਜਾਣ ਦਾ ਨਾਂ ਨਹੀਂ ਸੀ ਲੈਂਦੀ ਤੇ ਦੂਜੀ ਬਿਮਾਰੀ ਹਟ ਜਾਂਦੀ ਸੀ ਤੇ ਤੀਜੀ ਆ ਜਾਂਦੀ ਸੀ।
ਹਾਂ ਦੋਸਤੋ, ਇਹਨਾਂ ਦੇ ਘਰ ਵਿੱਚ ਕਾਫੀ ਸਮੇਂ ਤੋਂ ਬਿਮਾਰੀ ਚੱਲ ਰਹੀ ਸੀ, ਬਿਮਾਰੀ ਘਰ ਤੋਂ ਦੂਰ ਜਾਣ ਦਾ ਨਾਂ ਨਹੀਂ ਸੀ ਲੈਂਦੀ ਬਿਮਾਰੀ ਆ ਜਾਂਦੀ ਸੀ।
ਹੁਣ ਇਹਨਾਂ ਨੂੰ ਹਮੇਸ਼ਾ ਹਮੇਸ਼ਾ ਲਈ ਬਿਮਾਰੀਆਂ ਤੋਂ ਛੁਟਕਾਰਾ ਮਿਲਣ ਵਾਲਾ ਹੈ।
ਇਹਨਾਂ ਨੂੰ ਹਮੇਸ਼ਾ ਮਿਲਣ ਵਾਲਾ ਹੈ।
ਇਹਨਾਂ ਦੇ ਘਰ ਵਿੱਚ ਆਮਦਨ ਦਾ ਬਹੁਤ ਜ਼ਿਆਦਾ ਆਗਮਨ ਹੋ ਜਾਵੇਗਾ, ਕਿਉਂਕਿ ਇਹਨਾਂ ਦੇ ਲਈ ਅੱਜ ਦਾ ਦਿਨ 29 ਮਾਰਚ ਸੂਰਜ ਗ੍ਰਹਿਣ ਦਾ ਸਮਾਂ ਬਿਜ਼ਨਸ ਕਰਨ ਦੇ ਲਈ ਬਹੁਤ ਹੀ ਸ਼ੁਭ ਸਮਾਂ ਸਾਬਿਤ ਹੋ ਜਾਵੇਗਾ, ਜੋ ਕਿ ਇਹਨਾਂ ਨੂੰ ਡੀਲ ਕਰਨ ਦੇ ਵਿੱਚ ਕਾਫੀ ਜ਼ਿਆਦਾ ਮੁਨਾਫਾ ਦਵਾ ਸਕਦਾ ਹੈ।
ਆਗਮਨ ਹੋ ਜਾਵੇਗਾ, ਇਹਨਾਂ ਦੇ ਲਈ ਅੱਜ ਦਾ ਦਿਨ ਗ੍ਰਹਿਣ ਦਾ ਸਮਾਂ ਕਰਨ ਦੇ ਸਾਬਿਤ ਹੋ ਜਾਵੇਗਾ, ਦਵਾ ਸਕਦਾ ਹੈ।
ਇਸ ਤੋਂ ਇਲਾਵਾ ਇਹਨਾਂ ਦੇ ਲੜਕੇ ਜਾਂ ਲੜਕੀ ਦਾ ਰਿਸ਼ਤਾ ਜੋ ਲੰਮੇ ਸਮੇਂ ਤੋਂ ਰੁਕਿਆ ਹੋਇਆ ਸੀ, ਰਿਸ਼ਤੇ ਵਿੱਚ ਕਾਫੀ ਰੁਕਾਵਟਾਂ ਆ ਰਹੀਆਂ ਸਨ, ਰਿਸ਼ਤਾ ਹੋ ਜਾਂਦਾ ਸੀ ਪਰ ਐਨ ਮੌਕੇ ਤੇ ਆ ਕੇ ਟੁੱਟ ਜਾਂਦਾ ਸੀ।
ਇਲਾਵਾ ਇਹਨਾਂ ਦੇ ਰੁਕਿਆ ਹੋਇਆ ਸੀ, ਕਾਫੀ ਜਾਂਦਾ ਸੀ,
ਪਰ ਹੁਣ ਇਹ ਸਮਾਂ ਤੁਹਾਡੇ ਲਈ ਸ਼ੁਭ ਸਾਬਿਤ ਹੋ ਜਾਵੇਗਾ। ਤੁਹਾਡੇ ਬੱਚੇ ਦਾ ਰਿਸ਼ਤਾ ਇੱਕ ਹਫ਼ਤੇ ਵਿੱਚ ਜ਼ਰੂਰ ਹੋ ਜਾਵੇਗਾ।
ਹਫ਼ਤੇ ਵਿੱਚ ਜ਼ਰੂਰ ਹੋ ਜਾਵੇਗਾ।
ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਘਰ ਵਿੱਚ ਜੇਕਰ ਕੋਈ ਵੀ ਬੇਔਲਾਦ ਔਰਤ ਸੀ ਤਾਂ ਉਸ ਨੂੰ ਮਾਰਚ ਦੇ ਮਹੀਨੇ ਦੇ ਅੰਤ ਤੱਕ ਬੱਚੇ ਦੀ ਪ੍ਰਾਪਤੀ ਹੋ ਸਕਦੀ ਹੈ, ਜਿਸ ਦੇ ਨਾਲ ਇਹਨਾਂ ਦੇ ਘਰ ਵਿੱਚ ਹੁਣ ਮਠਿਆਈਆਂ ਵੰਡਣ ਦਾ ਕੰਮ ਸ਼ੁਰੂ ਹੋ ਸਕਦਾ ਹੈ।
ਇਹਨਾਂ ਦੇ ਘਰ ਵਿੱਚ ਔਲਾਦ ਔਰਤ ਬੱਚੇ ਦੀ ਪ੍ਰਾਪਤੀ ਹੋ ਸਕਦੀ ਹੈ, ਦੇ ਨਾਲ ਹੋ ਸਕਦਾ ਹੈ।
ਇਹਨਾਂ ਦੇ ਲਈ ਸੂਰਜ ਗ੍ਰਹਿਣ ਦਾ ਸ਼ੁਭ ਪ੍ਰਭਾਵ ਇਹਨਾਂ ਨੂੰ ਵੇਖਣ ਨੂੰ ਮਿਲੇਗਾ, ਇਹ ਖੁਦ ਮਹਿਸੂਸ ਕਰਨਗੇ।
ਇਹਨਾਂ ਦੇ ਲਈ ਗ੍ਰਹਿਣ ਦਾ ਮਿਲੇਗਾ, ਮਹਿਸੂਸ ਕਰਨਗੇ।
ਸੋ ਦੋਸਤੋ, ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਮਿਥੁਨ ਰਾਸ਼ੀ।
ਮਿਥੁਨ ਰਾਸ਼ੀ।
ਮਿਥੁਨ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਸਭ ਤੋਂ ਅਮੀਰ ਰਾਸ਼ੀ ਤੁਹਾਡੀ ਸਾਬਿਤ ਹੋ ਜਾਵੇਗੀ।
ਵਾਲਿਆਂ ਨੂੰ ਦੱਸ ਦਈਏ ਰਾਸ਼ੀ ਸਾਬਿਤ ਹੋ ਜਾਵੇਗੀ।
ਇਸ ਵਾਰ ਅੱਜ 29 ਮਾਰਚ ਨੂੰ ਸੂਰਜ ਗ੍ਰਹਿਣ ਦਾ ਪ੍ਰਭਾਵ ਤੁਹਾਡੇ ਤੇ ਬਹੁਤ ਵਧੀਆ ਪੈਣ ਵਾਲਾ ਹੈ।
ਅੱਜ ਪ੍ਰਭਾਵ ਵਾਲਾ ਹੈ।
ਦੋਸਤੋ, ਇਹ ਰਾਸ਼ੀ ਵਾਲਿਆਂ ਦੇ ਲਈ ਦੱਸ ਦਈਏ ਕਿ ਤੁਹਾਨੂੰ ਕੈਰੀਅਰ ਦੇ ਸੰਬੰਧੀ ਕੋਈ ਬਹੁਤ ਵੱਡੀ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ।
ਵਾਲਿਆਂ ਦੇ ਲਈ ਦੱਸ ਦਈਏ ਸਕਦੀ ਹੈ।
ਜੇਕਰ ਤੁਸੀਂ ਦੁਕਾਨਦਾਰੀ ਦਾ ਕੰਮ ਕਿਸੇ ਸਾਂਝੇਦਾਰੀ ਵਿੱਚ ਕਰਦੇ ਹੋ ਤਾਂ ਉਸ ਵਿੱਚ ਤੁਹਾਨੂੰ ਜ਼ਿਆਦਾ ਦੁੱਗਣਾ ਮੁਨਾਫਾ ਹੋ ਜਾਵੇਗਾ, ਜਿਸ ਨੂੰ ਵੇਖ ਕੇ ਤੁਸੀਂ ਖੁਦ ਹੈਰਾਨ ਰਹਿ ਜਾਓਗੇ, ਕਿਉਂਕਿ ਇਹ ਸਮਾਂ ਤੁਹਾਡੇ ਲਈ ਸ਼ੁਭ ਰਹਿ ਸਕਦਾ ਹੈ।
ਦਾ ਕੰਮ ਕਿਸੇ ਰਹਿ ਜਾਓਗੇ, ਸਕਦਾ ਹੈ।
ਦੋਸਤੋ, ਇਹਨਾਂ ਦੇ ਲਈ ਦੱਸਿਆ ਜਾ ਰਿਹਾ ਹੈ ਕਿ ਕੋਈ ਵੀ ਲਾਟਰੀ ਬੰਪਰ ਜਾਂ ਲੱਕੀ ਨੰਬਰ ਇਹਨਾਂ ਲਈ ਅੱਜ ਚੰਗਾ ਸਾਬਿਤ ਹੋ ਜਾਵੇਗਾ, ਜੋ ਇਹਨਾਂ ਨੂੰ ਕਰੋੜਪਤੀ ਬਣਾ ਸਕਦਾ ਹੈ।
ਲਾਟਰੀ ਹੋ ਜਾਵੇਗਾ, ਸਕਦਾ ਹੈ।
ਇਸ ਤੋਂ ਇਲਾਵਾ ਇਹਨਾਂ ਦੇ ਉੱਤੇ ਆਉਣ ਵਾਲੇ ਸੰਕਟ ਵੀ ਸੂਰਜ ਗ੍ਰਹਿਣ ਦੇ ਚੰਗੇ ਪ੍ਰਭਾਵ ਦੇ ਕਾਰਨ ਸਮਾਪਤ ਹੋ ਜਾਣਗੇ।
ਸੰਕਟ ਹੋ ਜਾਣਗੇ।
ਦੋਸਤੋ, ਕੰਨਿਆ ਰਾਸ਼ੀ ਤੇ ਮੀਨ ਰਾਸ਼ੀ ਵਾਲੇ ਜਾਤਕਾਂ ਉੱਤੇ ਸੂਰਜ ਗ੍ਰਹਿਣ ਦਾ ਮਾੜਾ ਪ੍ਰਭਾਵ ਪੈ ਸਕਦਾ ਹੈ, ਇਸ ਲਈ ਇਹਨਾਂ ਨੂੰ ਆਪਣਾ ਬਚਾਅ ਕਰਨਾ ਬੜਾ ਹੀ ਜ਼ਰੂਰੀ ਹੈ।
ਦੋਸਤੋ, ਵਾਲੇ ਸਕਦਾ ਹੈ, ਜ਼ਰੂਰੀ ਹੈ।
ਦੋਸਤੋ, ਜੇਕਰ ਵੀਡੀਓ ਵਧੀਆ ਲੱਗੇ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।
ਇਸ ਨੂੰ ਲਾਈਕ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ।
ਧੰਨਵਾਦ।
ਧੰਨਵਾਦ।